ਅਕਸਰ ਕਿਹਾ ਜਾਂਦਾ ਹੈ, ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਨਾਲ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅਜਿਹੀ ਹੀ ਕਹਾਣੀ ਕਿਰਦਾਰ ਹੈ 44 ਸਾਲ ਦੀ ਬਲਜੀਤ ਕੌਰ ਦਾ। ਹੁਸ਼ਿਆਰਪੁਰ ਦੇ ਮੁਹੱਲਾ ਰਵਿਦਾਸ ਨਗਰ ਵਿੱਚ ਰਹਿਣ ਵਾਲੀ ਬਲਜੀਤ ਕੌਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਕਰੋਨਾ ਕਾਲ ਤੋਂ ਬਾਅਦ ਜਿਵੇਂ ਬਹੁਤੇ ਲੋਕਾਂ ਨੂੰ ਆਰਥਿਕ ਤੰਗੀਆਂ ਆਈਆਂ, ਉਸੇ ਤਰ੍ਹਾਂ ਹੀ ਉਹਨਾਂ ਉੱਪਰ ਵੀ ਆਰਥਿਕ ਤੰਗੀਆਂ ਦਾ ਅਸਰ ਪਿਆ ਤੇ ਜ਼ਿੰਦਗੀ ਸੁਖਾਲੀ ਹੋਣ ਦੀ ਥਾਂ ਦਿਨ ਬ ਦਿਨ ਮੁਸ਼ਕਲਾਂ ਨਾਲ ਭਰਦੀ ਗਈ। ਜਿਸ ਤੋਂ ਬਾਅਦ ਬਲਜੀਤ ਕੌਰ ਦੇ ਮਨ ਵਿੱਚ ਜ਼ਿੰਦਗੀ ਨੂੰ ਖਤਮ ਕਰ ਲੈਣ ਦੇ ਮਾੜੇ ਖਿਆਲ ਵੀ ਆਏ ਸਨ, ਪਰ ਉਸਨੇ ਆਪਣੇ ਬੱਚਿਆਂ ਵੱਲ ਦੇਖ ਕੇ ਬੱਚਿਆਂ ਦੀ ਪੜ੍ਹਾਈ ਵਿੱਚ ਰੁਚੀ ਨੂੰ ਧਿਆਨ 'ਚ ਰੱਖਦਿਆਂ ਘਰ ਤੋਂ ਹੀ ਟਿਫਨ ਸਰਵਿਸ ਦਾ ਕੰਮ ਸ਼ੁਰੂ ਕਰਨ ਦੀ ਠਾਣੀ, ਜਿਸ ਵਿੱਚ ਉਸਦੇ ਪਤੀ ਤੇ ਬੱਚਿਆਂ ਨੇ ਉਸਦਾ ਖੂਬ ਸਾਥ ਤੇ ਹੱਲਾਸ਼ੇਰੀ ਦਿੱਤੀ।
ਹਾਲਾਤ ਬਸ ਉਸ ਤੋਂ ਬਾਅਦ, ਕਰੋਨਾ ਤੋਂ ਬਾਅਦ ਐਦਾਂ ਦਾ ਕੰਮ ਡਿਸਟਰਬ ਹੋਇਆ। ਬੱਚਿਆਂ ਦੀਆਂ ਪੜ੍ਹਾਈਆਂ ਤੇ ਚੱਲਦੀਆਂ ਸੀ, ਕਾਲਜ ਵਾਲਿਆਂ ਨੇ ਫੀਸਾਂ ਵੀ ਲੈਣੀਆਂ ਹੀ ਸੀ, ਸਕੂਲ ਵਾਲਿਆਂ ਨੇ ਵੀ ਫੀਸਾਂ ਲੈਣੀਆਂ ਸੀ। ਬੇਸ਼ੱਕ ਕਰੋਨਾ ਚੱਲ ਰਿਹਾ ਸੀ, ਲੇਕਿਨ ਬਸ ਉੱਥੋਂ ਫਿਰ ਸਾਡਾ ਤੰਗੀ ਹੁੰਦੇ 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 ਅੱਗੇ ਤੰਗੀ ਚੱਲੀ ਗਈ। ਕਦੀ ਲੋਨ ਲੈ ਕੇ ਫੀਸ ਤਾਰਨੀ, ਕਦੀ ਕਿੱਦਾਂ ਲੈ ਕੇ ਤਾਰਨੀ, ਕਰਦੇ ਕਰਾਂਦੇ ਕੀ ਇਹ ਕਿ ਅਸੀਂ ਬੱਚੇ ਹੌਲੀ ਹੌਲੀ ਕੱਢਦੇ ਗਏ ਆ। ਬੇਟੀ ਨੇ ਗ੍ਰੈਜੂਏਸ਼ਨ ਕਰ ਵੀ ਲਈ, ਬਟ ਸਿਰ ਦੇ ਉੱਤੇ ਪੈਸਾ ਉਹ ਖੜਾ ਹੋ ਗਿਆ। ਹੁਣ ਉਹ ਜਿਹੜੇ ਹੁਣ ਅਸੀਂ ਚੱਕਨ ਚੱਕੇ, ਉਹ ਲਾਹਣੇ ਤਾਂ ਹੈ ਹੀ ਆ, ਉਹਦੇ ਲਈ ਕੰਮ ਵੀ ਕਰਨਾ ਪੈਣਾ। ਬਟ ਕੰਮ ਸਾਡਾ ਪ੍ਰੋਪਰ ਹੈ ਹੀ ਨਹੀਂ ਸੀ। ਫਿਰ ਮੈਂ ਆਪਣਾ ਕੰਮ ਸਟਾਰਟ ਕਰਨ ਦੀ ਸੋਚੀ ਸੀ ਕਿ ਮੈਂ ਆਪਣਾ ਕੰਮ ਕਰੂੰਗੀ।
ਹੁਣ ਕਿੰਨੇ ਟਿਫਨ ਤੁਹਾਡੇ ਲੱਗਦੇ ਰੋਜ਼ ਦੇ?
ਮੇਰੇ 15 ਟਿਫਨ ਤਾਂ ਹੁੰਦੇ ਆ, 15 ਤਾਂ ਹੁੰਦੇ ਆ, ਪਰ 15 'ਚ ਇਹ ਕਿ ਇਨਕਮ, ਮੈਂ ਇਹ ਨਹੀਂ ਕਹਿ ਸਕਦੀ ਕਿ ਮੈਨੂੰ ਇਨਕਮ ਆਂਦੀ, ਉਹ 'ਚ ਆਈ ਚਲਾਈ ਆ ਬਸ।
ਬਚਤ ਨਹੀਂ ਹੈਗੀ।
ਬਚਤ ਨਹੀਂ ਹੈਗੀ, ਆਈ ਚਲਾਈ ਆ। ਅਗਰ ਘੱਟ ਤੋਂ ਘੱਟ ਵੀ 30 ਤੋਂ 35 ਟਿਫਨ ਵੀ ਲੱਗਦੇ ਆ, ਫਿਰ ਮੇਰਾ ਬਚਤ ਮੈਨੂੰ ਹੁੰਦੀ ਆ, ਮੇਰੇ ਘਰ ਦੇ ਖਰਚੇ ਨਿਕਲਦੇ ਆ। ਕਰਜ਼ੇ ਤਾਂ ਪਹਿਲੇ ਹੀ ਬਹੁਤ ਲਿੱਤੇ ਹੋਏ ਸੀ ਮੈਂ ਬੱਚਿਆਂ ਦੀਆਂ ਪੜ੍ਹਾਈਆਂ ਕਰਕੇ। ਤਾਂ ਬਸ ਕਿਸੇ NGO ਨਾਲ ਗੱਲ ਕੀਤੀ ਸੀ, ਮੇਰੇ ਫਰੈਂਡ ਸਰਕਲ ਦੇ ਵਿੱਚ ਹੀ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ ਇੱਕ NGO ਬਾਰੇ। ਤਾਂ ਮੈਂ ਉਹਨਾਂ ਨੂੰ WhatsApp ਤੇ ਮੈਸੇਜ ਕੀਤਾ, ਉਹਨਾਂ ਨੇ ਮੈਨੂੰ ਰਿਪਲਾਈ ਕੀਤਾ ਔਰ ਆਏ ਘਰ, ਦੇਖਿਆ ਉਹਨਾਂ ਨੇ, ਤਾਂ ਉਹ ਕਹਿੰਦੇ ਕਿ ਅਸੀਂ ਤੁਹਾਨੂੰ ਰੋਜ਼ਗਾਰ ਜ਼ਰੂਰ ਮੁਹੱਈਆ ਕਰਾਵਾਂਗੇ। ਜੋ ਮੈਨੂੰ ਠੀਕ ਲੱਗਾ ਕੰਮ ਉਸ ਟਾਈਮ, ਕਿਉਂਕਿ ਮੈਨੂੰ ਖਾਣਾ ਬਣਾਉਣਾ ਆਉਂਦਾ ਸੀ, ਮੈਨੂੰ ਪਤਾ ਸੀ ਕਿ ਖਾਣਾ ਮੈਂ ਬਣਾ ਲੈਂਦੀ ਹਾਂ ਔਰ ਵਧੀਆ ਬਣਾ ਲੈਂਦੀ ਹਾਂ, ਤਾਂ ਮੈਂ ਖਾਣੇ ਤੋਂ ਹੀ ਸਟਾਰਟ ਕੀਤਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਟਿਫਨ ਸਰਵਿਸ ਦਾ ਕਰਨਾ ਆ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੀ ਸਮਾਨ ਲੈਣਾ। ਮੈਂ ਜੋ ਸਮਾਨ ਉਹਨਾਂ ਨੂੰ ਕਿਹਾ, ਉਹਨਾਂ ਨੇ ਮੈਨੂੰ ਲੈ ਕੇ ਦਿੱਤਾ।
ਜੀ, ਹੁਣ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ?
ਹਾਂਜੀ, ਮੈਂ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਕੰਮ ਅੱਗੇ ਵਧਾਵਾਂ, ਤਾਂ ਆਪਣੇ ਘਰ ਦੇ ਹਾਲਾਤਾਂ ਨੂੰ ਮੈਂ ਬਦਲ ਸਕਾਂ, ਕਿਉਂਕਿ ਇੱਕ ਸਪੋਰਟ ਚਾਹੀਦੀ ਹੈ, ਬਿਨਾਂ ਸਪੋਰਟ ਦੇ ਕੋਈ ਵੀ ਬੰਦਾ ਕੁਝ ਨਹੀਂ ਕਰ ਸਕਦਾ। ਇੱਕ ਸਪੋਰਟ ਚਾਹੀਦੀ ਹੈ। ਘਰਦਿਆਂ ਦੀ ਸਪੋਰਟ ਤਾਂ ਹੈਗੀ ਹੈ, ਪਰ ਮੈਂ ਇਹ ਚਾਹੁੰਦੀ ਹਾਂ ਕਿ ਮੈਨੂੰ ਬਾਹਰ ਹੁਸ਼ਿਆਰਪੁਰ 'ਚ ਜਿੰਨੇ ਵੀ ਮੈਨੂੰ ਪੰਜਾਬੀ ਦੇਖ ਰਹੇ ਆ, ਉਹ ਵੀ ਮੈਨੂੰ ਸਪੋਰਟ ਕਰਨ ਤਾਂ ਕਿ ਮੈਂ ਆਪਣੇ ਕੰਮ ਨੂੰ ਅੱਗੇ ਵਧਾ ਸਕਾਂ। ਬਾਕੀ ਕੁਆਲਿਟੀ ਵੱਲੋਂ ਕੋਈ ਉਹ ਨਹੀਂ ਮਿਲੇਗਾ, ਕੁਆਲਿਟੀ ਠੀਕ ਮਿਲੇਗੀ, ਹਰ ਇੱਕ ਚੀਜ਼ ਅੱਛੀ ਹੋਏਗੀ।
ਕੁਆਲਿਟੀ ਦੇ ਨਾਲ ਕੋਈ ਨਹੀਂ ਹੈ ਸਮਾਜ ਸੇਵੀ ਸੰਸਥਾ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ ਟਿਫਨ ਵਗੈਰਾ ਲੈ ਕੇ ਦੇਣ ਨੂੰ, ਔਰ ਉਹ ਅੱਗੇ ਵੀ ਕਾਫੀ ਲੋਕਾਂ ਦੀ ਉਹ ਮਦਦ ਕਰਦੇ ਆ। ਮੈਂ ਇਹੀ ਕਹਿੰਦੀ ਆ ਕਿ ਅਗਰ ਕੋਈ ਆਪਣੇ ਪੈਰਾਂ ਤੋਂ ਉਖੜ ਜਾਂਦਾ ਆ ਤੇ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ। ਮੇਰੀ ਖੁਦ ਵੀ ਦਿਲੀ ਇਹੀ ਇੱਛਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਬੜੀ ਤੰਗੀ ਦੇ ਨਾਲ ਪੜ੍ਹਾਇਆ ਹੈ। ਮੈਂ ਇਹੀ ਚਾਹੁੰਦੀ ਆ ਕਿ ਪਰਮਾਤਮਾ ਮੈਨੂੰ ਮੇਰੇ ਪੈਰਾਂ ਤੇ ਖੜਾ ਕਰੇ ਔਰ ਮੈਂ ਵੀ ਕਿਸੇ ਦੀ ਬਾਂਹ ਫੜ ਸਕਾਂ।
ਕਰੀਦੀ ਹੈ ਤਾਂ ਕਿ ਮੇਰੇ ਮੰਮਾ ਹੁਣ ਸ਼ੁਰੂ ਤੋਂ, ਜੋ ਪਾਪਾ ਵੀ ਕਰਦੇ ਆ ਨਾਲ, ਬਹੁਤ ਮਿਹਨਤ ਕਰਦੇ ਆ ਅਤੇ ਬਹੁਤ ਮਿਹਨਤ ਕਰਕੇ ਇਹਨਾਂ ਨੇ ਸਾਨੂੰ ਪੜ੍ਹਾਇਆ ਆ। ਅਤੇ ਹੁਣ ਮੰਮੀ ਦੀ ਵੀ ਏਜ ਹੁੰਦੀ ਆ, ਸਿਲਾਈ ਦਾ ਕੰਮ ਉਹਨਾਂ ਤੋਂ ਇੰਨਾ ਹੁੰਦਾ ਨਹੀਂ ਅਤੇ ਉਹ ਫੂਡ ਅੱਛਾ ਬਣਾਉਂਦੇ ਆ ਬਹੁਤ, ਅਤੇ ਉਹਨਾਂ ਨੂੰ ਫਿਰ ਮੋਟੀਵੇਟ ਕੀਤਾ ਵੀ ਤੁਸੀਂ ਆਪਣਾ ਕੰਮ ਕਰੋ ਸਟਾਰਟ, ਆਪਣਾ ਫੂਡ ਦਾ ਸਟਾਰਟ ਕਰੋ। ਵਿੱਚ ਥੋੜ੍ਹਾ ਹੈਗਾ ਸੀਗਾ, ਜੋ ਮੈਂ ਕਿਸੇ ਨੇ ਸਾਡੀ ਰੀਲ ਬਣਾਈ ਸੀ ਤਾਂ ਸਾਡਾ ਥੋੜ੍ਹਾ ਉਹਦਾ ਚੱਲਿਆ ਸੀਗਾ। ਬਟ ਇੱਦਾਂ ਆ, ਕਦੀ ਜ਼ਿਆਦਾ ਆ ਜਾਂਦੇ, ਕਦੀ ਥੋੜ੍ਹੇ ਆ ਜਾਂਦੇ ਆ। ਇੱਦਾਂ ਆ, ਥੋੜ੍ਹਾ ਬਸ ਹਾਲੇ ਪ੍ਰੋਫਿਟ ਨਹੀਂ ਕੁਛ ਹੋ ਰਿਹਾ। ਇਹ ਆ ਠੀਕ ਆ, ਹੋਈ ਜਾ ਰਿਹਾ ਸਭ ਕੁਛ। ਵੱਧ ਤੋਂ ਵੱਧ ਸਪੋਰਟ ਕਰੋ, ਤੁਸੀਂ ਸਾਡਾ ਫੂਡ ਟਰਾਈ ਕਰੋ, ਅੱਗੇ ਤੁਸੀਂ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਅੱਗੇ ਆਪਣੀ ਤਰੱਕੀ ਕਰੀਏ, ਅੱਗੇ ਸਾਡਾ ਕੰਮ ਚੱਲੇ।
ਤੁਸੀਂ ਪੜ੍ਹਦੇ ਹੋ, ਕੀ ਕਰਦੇ ਹੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕਰ ਲਈ ਹੋਈ ਆ। ਰੀਸੈਂਟ ਮੈਂ ਜੂਨ ਜੁਲਾਈ ਦੇ ਵਿੱਚ ਕੀਤੀ ਆ ਔਰ ਹੁਣ ਮੈਂ ਜੌਬ ਕਰ ਰਹੀ ਹਾਂ।
ਤੇ ਅੱਗੇ ਤੁਹਾਡੇ ਕੀ ਸੁਪਨੇ ਨੇ?
ਅੱਗੇ ਮੇਰਾ ਇਹ ਆ, ਮੇਰਾ ਇਹ ਸ਼ੌਂਕ ਹੈਗਾ ਫਾਈਨ ਆਰਟਸ ਦੇ ਵਿੱਚ, ਮੈਂ ਡਰਾਇੰਗ ਦੇ ਵਿੱਚ ਕਰਦੀ ਹਾਂ ਅਤੇ ਮੈਨੂੰ ਇਹ ਆ ਮੈਂ ਗ੍ਰਾਫਿਕ ਡਿਜ਼ਾਇਨਿੰਗ ਸਿੱਖਾਂ ਔਰ ਜੋ ਮੈਂ ਆਪਣਾ ਹੱਥੀਂ ਸਕੈਚ ਬਣਾਉਂਦੀ ਹਾਂ, ਉਹਨੂੰ ਮੈਂ ਡਿਜੀਟਲ ਗ੍ਰਾਫਿਕ ਦੇ ਵਿੱਚ। ਨਾਲ ਤਾਂ ਪੜ੍ਹਾਈ ਦੇ ਵਿੱਚ ਬਹੁਤ ਦਿੱਕਤ ਆਈ ਆ। ਕਈ ਵਾਰੀ ਤਾਂ ਪੈਸੇ ਵੀ ਨਹੀਂ ਹੁੰਦੇ ਸੀ ਅਸੀਂ ਬੁੱਕਸ ਲੈ ਸਕੀਏ। ਬੁੱਕਸ ਕਿਸੇ ਤੋਂ ਲੈ ਕੇ ਜਾਂ ਕਿਸੇ ਦੇ ਕੋਲੋਂ ਫੋਟੋਜ਼ ਮੰਗਾ ਕੇ ਫਿਰ ਪੜ੍ਹੀਦਾ ਹੁੰਦਾ ਸੀਗਾ ਅਤੇ ਜਾਂ ਫਿਰ ਕਿਸੇ ਦੇ ਕੋਲੋਂ ਬੁੱਕਸ ਲੈ ਕੇ ਨੋਟਸ ਬਣਾ ਲਈਦੀਆਂ ਸੀ ਅਤੇ ਕਈ ਵਾਰੀ ਤਾਂ ਪੇਪਰ ਵੀ ਬਿਨਾਂ ਬੁੱਕਸ ਤੋਂ ਦਿੱਤੇ ਹੋਏ ਆ ਮੈਂ।